ਟਾਈਮ ਜਾਂ ਪਾਸ ਕਰਦੇ ਆ ਤੇ ਇੱਕ ਤੋਂ ਆ ਨਵੀਂ ਹੀ ਆਫਤ ਆ ਪਈ ਆ, ਚਲੋ ਉੱਠੋ ਚੱਲੀਏ। ਬਾਬੇ ਪਾਖਰ ਸਿਉਂ ਦਾ ਕਹਿਣਾ ਮੰਨ ਕੇ ਸੱਥ 'ਚ ਬੈਠੇ ਸਾਰੇ ਜਣੇ ਰੇਲੋ ਮਾਈ ਦੇ ਘਰ ਉਹਦਾ ਪਤਾ ਲੈਣ ਨੂੰ ਚੱਲ ਡਿੱਗ ਪਿਆ ਕਿਤੇ। ਜਦੋਂ ਰੇਸ਼ਮ ਨੇ ਖਾਸੀ ਦੂਰ ਜਾ ਕੇ ਵੇਖਿਆ ਭਈ ਘੀਰੂ ਤਾਂ ਸਾਈਕਲ ਤੇ ਹੈ ਹੀ ਨਹੀਂ, ਉਹ ਪਿੱਛੇ ਨੂੰ ਮੁੜ ਪਿਆ ਘੀਰੂ ਨੂੰ ਭਾਲਣ ਲਈ। ਜਦੋਂ ਮੁੜੇ ਆਉਂਦੇ ਰੇਸ਼ਮ ਨੇ ਵੇਖਿਆ ਭਈ ਘੀਰੂ ਤਾਂ ਆ ਬੈਠਾ ਖਤਾਨਾ 'ਚ ਕਾਹੀ ਦੇ ਬੂਝੇ ਨੂੰ ਹੱਥ ਪਾਈ। ਰੇਸ਼ਮ ਸਾਈਕਲ ਖੜਾ ਕਰਕੇ ਘੀਰੂ ਅਮਲੀ ਨੂੰ ਕਹਿੰਦਾ, ਓਏ ਇੱਥੇ ਕਿਵੇਂ ਬੈਠਾ ਓਏ, ਮੈਨੂੰ ਦੱਸਿਆ ਨਹੀਂ ਤੂੰ ਬਈ ਮੈਂ ਡਿੱਗ ਪਿਆ। ਅੱਗੋਂ ਘੀਰੂ ਨਸ਼ੇ ਦੀ ਲੋਰ 'ਚ ਰੇਸ਼ਮ ਨੂੰ ਕਹਿੰਦਾ, ਦੱਬੀ ਚੱਲ ਤੂੰ, ਮੈਂ ਤਾਂ ਲੋਟ ਹੀ ਬੈਠਾ। ਨਸ਼ੇ ਦੀ ਪੀਣਕ ਲੱਗੀ ਕਰਕੇ ਘੀਰੂ ਨੂੰ ਇਉਂ ਲੱਗਿਆ ਕਿ ਜਿਵੇਂ ਉਹ ਸਾਈਕਲ ਦੀ ਕਾਠੀ ਤੇ ਹੀ ਬੈਠਾ ਹੁੰਦਾ ਹੈ। ਬਈ ਅਸਲੀ ਬਾਬਾ ਤਾਂ ਬਾਹਰਲੇ ਮੁਲਕ ਇੰਗਲੈਂਡ ਉੱਠ ਗਿਆ ਸੀ, ਜੇਲ੍ਹ 'ਚ ਤਾਂ ਨਕਲੀ ਬਾਬੇ ਨੂੰ ਤਾੜੀ ਬੈਠੇ ਆ, ਅਸਲੀ ਬਾਬਾ ਤਾਂ ਥਿਆਇਆ ਹੀ ਨਹੀਂ ਕਿਸੇ ਨੂੰ। ਲੈ ਦੱਸੋ ਹੁਣ ਕੀ ਬੁੱਝੀਏ। ਭਾਨੇ ਕਾ ਗੋਗੜੀ ਕਹਿੰਦਾ, ਨਾਲੇ ਕਹਿੰਦੇ ਬਾਬਾ ਕਦੇ ਸੱਪ ਬਣ ਜਾਂਦਾ, ਜਦੋਂ ਜੇਲ੍ਹ ਵਾਲੇ ਉਹਨੂੰ ਮਾਰਨ ਉਹਦੇ ਮਗਰ ਭੱਜਦੇ ਆ ਤਾਂ ਬਾਬਾ ਘੁੱਗੀ ਬਣ ਕੇ ਉੱਡ ਜਾਂਦਾ। ਸੋ ਗੱਲਾਂ ਸੁਣੀ ਜਾਂਦਾ ਬਜ਼ੁਰਗ ਆਤਮਾ ਸਿਉਂ ਹੱਸ ਕੇ ਕਹਿੰਦਾ, ਇਹਨਾਂ ਨੂੰ ਕਹੋ ਦੱਬੀ ਚੱਲੋ, ਜਿਵੇਂ ਗੱਡੀ ਚੱਲਦੀ ਹੈ ਚਲਾਈ ਚੱਲੋ ਬਸ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਇੱਕ ਵਿਅੰਗਨੁਮਾ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਸ ਦਾ ਲੇਖਕ ਨੇ ਬਰਾੜ ਭਗਤਾ ਭਾਈਕਾ ਤੇ ਇਹਦਾ ਸਿਰਲੇਖ ਹੈ ਮੌਕੇ ਦੀਆਂ ਗੱਪਾਂ। ਸੋ ਆਓ ਪੇਸ਼ ਕਰਦੇ ਹਾਂ ਬਰਾੜ ਭਗਤਾ ਭਾਈਕਾ ਦਾ ਲਿਖਿਆ ਹੋਇਆ ਇਹ ਮਿਡਲ। ਜਿਸ ਦਿਨ ਸੌਦਾ ਸਾਧ ਨੂੰ ਬਲਾਤਕਾਰ ਦੇ ਦੋਸ਼ ਤਹਿਤ ਅਦਾਲਤ ਨੇ ਦੋਸ਼ੀ ਮੰਨ ਕੇ ਜੇਲ੍ਹ ਵਿੱਚ ਭੇਜ ਦਿੱਤਾ, ਉਸ ਦਿਨ ਤੋਂ ਹੀ ਮੌਕੇ ਦੀਆਂ ਗੱਪਾਂ ਖਬਰਾਂ ਦਾ ਬਾਜ਼ਾਰ ਧੁਖਦਾ ਧੁਖਦਾ ਭਾਂਬੜ ਦੇ ਰੂਪ ਵਿੱਚ ਬਦਲ ਗਿਆ। ਰਾਮ ਰਹੀਮ ਸੌਦੇ ਸਾਧ ਦੇ ਜੇਲ੍ਹ ਵਿੱਚ ਪਹੁੰਚਦਿਆਂ ਹੀ ਮੌਕੇ ਦੀਆਂ ਗੱਪਾਂ ਪਿੰਡ ਵਿੱਚ ਲੱਗੇ ਲਾਊਡ ਸਪੀਕਰ ਵਾਂਗ ਸੁਣਾਈ ਦੇਣ ਲੱਗ ਪਈਆਂ।
ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਕੋਈ ਕਹਿੰਦਾ ਸਾਧ ਦੇ ਘੋਚਰੇ ਕੱਢ ਤੇ, ਕੋਈ ਕਹਿੰਦਾ ਮੱਕੂ ਬੰਨ੍ਹਤਾ, ਕੋਈ ਕਹੀ ਜਾਂਦਾ ਕਿ ਪੂਜ ਤਾਂ ਹਰਦੁਆਰੀ ਸੰਖ ਵਾਂਗੂ, ਪੂਜ ਤਾਂ ਹਰਦੁਆਰੀ ਸੰਖ ਵਾਂਗੂ, ਕੋਈ ਕੁਛ ਤੇ ਕੋਈ ਕੁਛ। ਜਿਵੇਂ ਕਹਿੰਦੇ ਹੁੰਦੇ ਹਨ ਕਿ ਫਲਾਣੇ ਨੂੰ ਕੁੱਟਿਆ ਘੱਟ ਤੇ ਘਸੀਟਿਆ ਬਾਹਲਾ, ਉਸ ਗੱਲ ਵਾਂਗ ਸੌਦੇ ਸਾਧ ਪ੍ਰਤੀ ਗੱਲਾਂ ਘੱਟ ਤੇ ਅੰਧ ਵਿਸ਼ਵਾਸ ਤੇ ਗੱਪ ਬਹੁਤੇ। ਗੱਪਾਂ ਦੇ ਚੁਟਕਲਿਆਂ ਦਾ ਨਾ ਤਾਂ ਅਜੇ ਤੱਕ ਕੁਝ ਬਣਿਆ ਤੇ ਨਾ ਹੀ ਕਦੇ ਕੁਝ ਨਿਬੜਿਆ। ਬਸ ਐਵੇਂ ਜਾਭਾਂ ਦੇ ਭੇੜ। ਕੋਈ ਤਾਂ ਕਿਸੇ ਗੱਲ ਦੀ ਬਾਂਹ ਫੜ ਕੇ ਖਿੱਚੀ ਫਿਰਦਾ ਹੈ ਤੇ ਕੋਈ ਲੱਤ ਫੜ ਕੇ ਘਸੀਟ ਰਿਹਾ ਹੈ। ਕਿਸੇ ਨੇ ਗੱਲ ਦਾ ਮੂੰਹ ਸਿਰ ਹੀ ਵਿਗਾੜ ਦਿੱਤਾ ਹੈ। ਜਿਵੇਂ ਕਿਸੇ ਨੂੰ ਕੁਝ ਸੁੱਝਦਾ, ਅਗਲਾ ਉਵੇਂ ਹੀ ਕਹੀ ਜਾਂਦਾ ਹੈ। ਸਕੂਲ ਵਿੱਚੋਂ ਛੁੱਟੀ ਕਰਕੇ ਸੱਥ ਕੋਲ ਦੀ ਲੰਘੇ ਜਾਂਦੇ ਮਾਸਟਰ ਬਣੇ ਗਿਆਨੀ ਜੱਸਾ ਸਿੰਘ ਦੇ ਮੁੰਡੇ ਜਗਪਾਲ ਨੂੰ ਪਿੰਡ ਦੀ ਸੱਥ ਵਿੱਚ ਬੈਠੇ ਬਾਬੇ ਪਾਖਰ ਸਿਉਂ ਨੇ ਬਜ਼ੁਰਗ ਅਵਸਥਾ ਚੋਂ ਆਵਾਜ਼ ਮਾਰੀ, "ਉਹ ਪਾਲ ਪੁੱਤ, ਗੱਲ ਸੁਣ ਕੇ ਜਾਈਂ।" ਤੇ ਬਾਬੇ ਪਾਖਰ ਸਿਉਂ ਦੀ ਆਵਾਜ਼ ਸੁਣਦੇ ਸਾਰ ਹੀ ਜਗਪਾਲ ਮਾਸਟਰ ਇੱਕਦਮ ਕੂਹਣੀ ਮੋੜ ਮੁੜ ਕੇ ਤੇ ਬਾਬੇ ਦੇ ਕੋਲ ਆ ਕੇ ਇਉਂ ਬੈਠਾ ਜਿਵੇਂ ਵੜੇਵਿਆਂ ਦੀ ਬੋਰੀ ਖੂੰਜੇ ਲਾ ਦਿੱਤੀ ਹੋਵੇ। ਸੱਥ ਵਾਲੇ ਥੜ੍ਹੇ ਤੇ ਬੈਠਦਿਆਂ ਹੀ ਜਗਪਾਲ ਬੋਲਿਆ, "ਹਾਂ ਬਾਬਾ ਜੀ।" ਬਾਬਾ ਕਹਿੰਦਾ, "ਯਾਰ ਤੂੰ ਤਾਂ ਮਾਸਟਰ ਲੱਗਿਆ ਆਂ, ਤੈਨੂੰ ਤਾਂ ਖਬਰਾਂ ਖੁਬਰਾਂ ਮਿਲਦੀਆਂ ਹੀ ਹੋਣੀਆਂ ਨੇ। ਆਹ ਸੌਦੇ ਸਾਧ ਵਾਲੀ ਗੱਲ ਹੁਣ ਕਿੱਥੋਂ ਕੁ ਤੱਕ ਅੱਪੜੀ ਐ? ਸੁਣਿਆ ਇਹ ਆ ਕਿ ਉਹ ਜੇਲ੍ਹ ਚੋਂ ਕਹਿੰਦੇ ਚਿੜੀ ਬਣ ਕੇ ਨਿਕਲ ਗਿਆ, ਸੱਚੀ ਗੱਲ ਹੈ?" ਬਾਬੇ ਦੀ ਗੱਲ ਸੁਣ ਕੇ ਮਾਸਟਰ ਮੁਸ਼ਕਣੀਆਂ ਹੱਸ ਕੇ ਕਹਿੰਦਾ, "ਜਦੋਂ ਬਾਬਾ ਜੀ ਮੈਂ ਛੁੱਟੀ ਕਰਕੇ ਸਕੂਲੋਂ ਨਿਕਲਿਆ ਤਾਂ ਗਾਮੇ ਪ੍ਰੇਮੀ ਕਾ ਜਿਹੜਾ ਸੁੱਖਾ ਆਪਦੇ ਦਰਾਂ ਮੂਹਰੇ ਖੜਾ ਮੈਨੂੰ ਦੱਸਣ ਲੱਗ ਪਿਆ, ਅਖੇ ਕੱਲ੍ਹ ਪਿਤਾ ਜੀ ਚਾਰ ਪੰਜ ਘੰਟੇ ਕਬੂਤਰ ਬਣ ਕੇ ਜੇਲ੍ਹ ਦੇ ਵਿੱਚ ਉੱਡਿਆ ਫਿਰੇ, ਜੇਲ੍ਹ ਵਾਲਿਆਂ ਦੇ ਭਾਅ ਦੀ ਬਣ ਗਈ। ਬਾਬਾ ਗਿਆ ਤਾਂ ਗਿਆ ਕਿੱਥੇ? ਜੇਲ੍ਹ ਦੇ ਵੱਡੇ ਅਫਸਰਾਂ ਨੇ ਵੀ ਸਾਰੀ ਜੇਲ੍ਹ ਪੱਤ-ਪੱਤ ਕਰਕੇ ਫੋਲ ਸੁੱਟੀ। ਅਖੇ ਜਦੋਂ ਬਾਬਾ ਥਿਆਇਆ ਹੀ ਨਾ, ਫੇਰ ਮੋਦੀ ਨੂੰ ਫੋਨ ਕੀਤਾ ਵੀ ਬਾਬਾ ਜੀ ਤਾਂ ਜੇਲ੍ਹ ਚੋਂ ਰੂਪੋਸ਼ ਹੋ ਗਏ ਆ, ਥਿਆ ਹੀ ਨਹੀਂ ਰਹੇ ਹੁਣ, ਹੁਣ ਕੀ ਕਰੀਏ? ਅਖੇ ਮੋਦੀ ਕਹਿੰਦਾ ਉਹ ਤਾਂ ਮੇਰੇ ਕੋਲ ਬੈਠੇ ਆ, ਤੁਸੀਂ ਫਿਕਰ ਨਾ ਕਰੋ, ਦੋ ਕੁ ਘੰਟਿਆਂ ਤੱਕ ਅੱਪੜ ਜਾਂਦੇ ਆ, ਰੋਟੀ ਖਵਾ ਕੇ ਭੇਜੂੰਗਾ। ਲੈ ਦੱਸੋ ਕੀ ਕਰੀਏ ਲੋਕਾਂ ਦਾ? ਅੰਧ ਵਿਸ਼ਵਾਸ ਨਹੀਂ ਤਾਂ ਹੋਰ ਕੀ ਹੈ? ਇਸ ਨੂੰ ਮੌਕੇ ਦੀਆਂ ਗੱਪ ਖਬਰਾਂ ਵੀ ਕਹਿੰਦੇ ਨੇ ਬਾਬਾ ਜੀ।
ਬੁੱਗਰ ਦਖਾਣ ਕਹਿੰਦਾ, ਉਹ ਸੁਰਜਣ ਬੁੱਢੇ ਦੀ ਨੂੰਹ ਵੀ ਬਾਹਲੀ ਵੱਡੀ ਪ੍ਰੇਮਣ ਹੈ। ਉਹ ਪਤਾ ਕੀ ਬੋਲਦੀ ਹੈ? ਅਕੇ ਪਿਤਾ ਜੀ ਸਵੇਰ ਤਿੰਨ ਵਜੇ ਸਰਸੇ ਆ ਕੇ ਨਹਾ ਕੇ ਦਿਨ ਚੜ੍ਹਦੇ ਨੂੰ ਫਿਰ ਪਹੁੰਚ ਜਾਂਦੇ ਆ ਰੋਹਤਕ ਜੇਲ੍ਹ ਵਿੱਚ। ਜਦੋਂ ਨੂੰ ਦੂਜੇ ਕੈਦੀ ਜਾਗਦੇ ਆ, ਉਹਨਾਂ ਦੇ ਉੱਠਣ ਤੋਂ ਪਹਿਲਾਂ ਹੀ ਪਿਤਾ ਜੀ ਆਪਦੇ ਕਮਰੇ 'ਚ ਭਜਨ ਬੰਦਗੀ ਕਰ ਕਰੀ ਜਾਂਦੇ ਹੁੰਦੇ ਆ। ਲੈ ਕਮਰਾ ਦੇ ਤਾਂ ਉਹਨੂੰ ਪੰਜ ਤਾਰਾ ਹੋਟਲ ਦਾ। ਰਤਨ ਸਿੰਘ ਸੂਬੇਦਾਰ ਟੀਚਰ ਕਰਦਾ ਕਹਿੰਦਾ, ਪੰਜ ਤਾਰਾ ਨਹੀਂ ਤਾਂ ਵੀਹ ਤਾਰਾ ਤਾਂ ਦੇ ਹੀ ਦਿੱਤਾ। ਪ੍ਰਤਾਪਾ ਭਾਊ ਕਹਿੰਦਾ, ਚੜ੍ਹਦੇ ਫੌਜੀ ਕਾ ਮੰਗੂ ਕਹੀ ਜਾਂਦਾ ਹੈ ਬਈ ਅਸਲੀ ਬਾਬਾ ਤਾਂ ਬਾਹਰਲੇ ਮੁਲਕ ਇੰਗਲੈਂਡ ਉੱਠ ਗਿਆ ਸੀ, ਜੇਲ੍ਹ 'ਚ ਤਾਂ ਨਕਲੀ ਬਾਬੇ ਨੂੰ ਤਾੜੀ ਬੈਠੇ ਆ, ਅਸਲੀ ਬਾਬਾ ਤਾਂ ਥਿਆਇਆ ਹੀ ਨਹੀਂ ਕਿਸੇ ਨੂੰ। ਲੈ ਦੱਸੋ ਹੁਣ ਕੀ ਬੁੱਝੀਏ। ਭਾਨੇ ਕਾ ਗੋਗੜੀ ਕਹਿੰਦਾ, ਨਾਲੇ ਕਹਿੰਦੇ ਬਾਬਾ ਕਦੇ ਸੱਪ ਬਣ ਜਾਂਦਾ, ਜਦੋਂ ਜੇਲ੍ਹ ਵਾਲੇ ਉਹਨੂੰ ਮਾਰਨ ਉਹਦੇ ਮਗਰ ਭੱਜਦੇ ਆ ਤਾਂ ਬਾਬਾ ਘੁੱਗੀ ਬਣ ਕੇ ਉੱਡ ਜਾਂਦਾ। ਸੋ ਗੱਲਾਂ ਸੁਣੀ ਜਾਂਦਾ ਬਜ਼ੁਰਗ ਆਤਮਾ ਸਿਉਂ ਹੱਸ ਕੇ ਕਹਿੰਦਾ, ਇਹਨਾਂ ਨੂੰ ਕਹੋ ਦੱਬੀ ਚੱਲੋ, ਜਿਵੇਂ ਗੱਡੀ ਚੱਲਦੀ ਹੈ ਚਲਾਈ ਚੱਲੋ ਬਸ। ਪ੍ਰੇਮੀਆਂ ਦੀ ਤਾਂ ਘੀਰੂ ਅਮਲੀ ਵਾਲੀ ਗੱਲ ਹੈ, ਜਿਵੇਂ ਕਿਸੇ ਦੇ ਮੂੰਹ ਤੇ ਕੋਈ ਗੱਲ ਆਉਂਦੀ ਹੈ ਉਵੇਂ ਹੀ ਅਗਲਾ ਛੱਡੀ ਜਾਂਦਾ। ਪ੍ਰਤਾਪੇ ਭਾਊ ਨੇ ਆਤਮਾ ਸੋ ਨੂੰ ਪੁੱਛਿਆ, ਘੀਰੂ ਅਮਲੀ ਵਾਲੀ ਤਾਊ ਕਿਵੇਂ ਗੱਲ ਹੈ? ਆਤਮਾ ਸੋ ਕਹਿੰਦਾ, ਖਾਸੇ ਚਿਰ ਦੀ ਗੱਲ ਹੈ, ਸੋਲ ਪੱਤੀ ਵਾਲਾ ਘੀਰੂ ਅਮਲੀ ਕੇਰਾਂ ਬਿਮਾਰ ਹੋ ਗਿਆ। ਚੰਦ ਬਿੰਬਰ ਦਾ ਮੁੰਡਾ ਰੇਸ਼ਮ ਕਿਤੇ ਘੀਰੂ ਨੂੰ ਸਾਈਕਲ ਦੀ ਪਿਛਲੀ ਕਾਠੀ ਤੇ ਬਹਾ ਕੇ ਤੇ ਸ਼ਹਿਰ ਨੂੰ ਡਾਕਟਰ ਦੇ ਲੈ ਤੁਰਿਆ। ਘੀਰੂ ਨੇ ਅਮਲ ਭੋਰਾ ਵੱਧ ਖਾ ਲਿਆ। ਸ਼ਹਿਰ ਨੂੰ ਜਾਂਦਿਆਂ ਕਿਤੇ ਘੀਰੂ ਸਾਈਕਲ ਤੋਂ ਡਿੱਗ ਪਿਆ ਤੇ ਰੇਸ਼ਮ ਨੂੰ ਪਤਾ ਹੀ ਨਾ ਲੱਗਿਆ ਬਈ ਘੀਰੂ ਤਾਂ ਰਾਹ 'ਚ ਹੀ ਡਿੱਗ ਪਿਆ ਕਿਤੇ। ਜਦੋਂ ਰੇਸ਼ਮ ਨੇ ਖਾਸੀ ਦੂਰ ਜਾ ਕੇ ਵੇਖਿਆ ਭਈ ਘੀਰੂ ਤਾਂ ਸਾਈਕਲ ਤੇ ਹੈ ਹੀ ਨਹੀਂ, ਉਹ ਪਿੱਛੇ ਨੂੰ ਮੁੜ ਪਿਆ ਘੀਰੂ ਨੂੰ ਭਾਲਣ ਲਈ। ਜਦੋਂ ਮੁੜੇ ਆਉਂਦੇ ਰੇਸ਼ਮ ਨੇ ਵੇਖਿਆ ਭਈ ਘੀਰੂ ਤਾਂ ਆ ਬੈਠਾ ਖਤਾਨਾ 'ਚ ਕਾਹੀ ਦੇ ਬੂਝੇ ਨੂੰ ਹੱਥ ਪਾਈ। ਰੇਸ਼ਮ ਸਾਈਕਲ ਖੜਾ ਕਰਕੇ ਘੀਰੂ ਅਮਲੀ ਨੂੰ ਕਹਿੰਦਾ, ਉਹ ਇੱਥੇ ਕਿਵੇਂ ਬੈਠਾ ਓਏ, ਮੈਨੂੰ ਦੱਸਿਆ ਨਹੀਂ ਤੂੰ ਬਈ ਮੈਂ ਡਿੱਗ ਪਿਆ।
ਅੱਗੋਂ ਘੀਰੂ ਨਸ਼ੇ ਦੀ ਲੋਰ 'ਚ ਰੇਸ਼ਮ ਨੂੰ ਕਹਿੰਦਾ, ਦੱਬੀ ਚੱਲ ਤੂੰ, ਮੈਂ ਤਾਂ ਲੋਟ ਹੀ ਬੈਠਾ। ਨਸ਼ੇ ਦੀ ਪੀਣਕ ਲੱਗੀ ਕਰਕੇ ਘੀਰੂ ਨੂੰ ਇਉਂ ਲੱਗਿਆ ਕਿ ਜਿਵੇਂ ਉਹ ਸਾਈਕਲ ਦੀ ਕਾਠੀ ਤੇ ਹੀ ਬੈਠਾ ਹੁੰਦਾ ਹੈ। ਤੇ ਬਿੰਬਰ ਦਾ ਮੁੰਡਾ ਘੀਰੂ ਨੂੰ ਕਹਿੰਦਾ, ਸਾਈਕਲ ਤੇ ਕਿੱਥੇ ਬੈਠਾ ਹੈ ਤੂੰ, ਤਾਂ ਸਰ ਦੇ ਬੂਝੇ ਨੂੰ ਜੱਫਾ ਮਾਰੀ ਬੈਠਾ, ਉੱਠ ਸਾਈਕਲ ਤੇ ਬੈਠ। ਤੇ ਰੇਸ਼ਮ ਕਹੀ ਜਾਵੇ, ਤੂੰ ਬੈਠਾ ਕਿਵੇਂ ਐ? ਘੀਰੂ ਕਹੇ, ਮੈਂ ਤਾਂ ਲੋਟ ਬੈਠਾ, ਦੱਬੀ ਚੱਲ ਦੱਬੀ ਚੱਲ। ਉਸ ਉਹ ਗੱਲ ਪ੍ਰੇਮੀਆਂ ਦੀ ਹੈ, ਜਿਵੇਂ ਕਿਸੇ ਨੂੰ ਕੋਈ ਗੱਪ ਸੁੱਝਦੀ ਹੈ ਦੱਬੀ ਜਾਂਦੇ ਆ, ਕਿਹੜਾ ਕੋਈ ਪੁੱਛਦਾ ਦੱਸਦਾ ਹੈ ਜਾਂ ਫਿਰ ਕੋਈ ਟੈਕਸ ਲੱਗਦਾ ਹੈ। ਜੰਗੇ ਰਾਹੀ ਕਾ ਤੋਤੀ ਕਹਿੰਦਾ ਕਿ ਮਕੰਦੇ ਬਾਵੇ ਦੀ ਬੁੜੀ ਕਹਿੰਦੀ, ਜਦੋਂ ਜੇਲ੍ਹ ਦਾ ਲਾਂਗਰੀ ਪਿਤਾ ਜੀ ਵਾਸਤੇ ਰੋਟੀ ਤੇ ਦਾਲ ਭਾਜੀ ਲੈ ਕੇ ਜਾਂਦਾ ਨਾ, ਤਾਂ ਪਿਤਾ ਜੀ ਰੋਟੀਆਂ ਦੇ ਕਦੇ ਤਾਂ ਸਮੋਸੇ ਬਣਾ ਦਿੰਦੇ ਆ ਤੇ ਉਹ ਖਾ ਲੈਂਦੇ ਆ, ਤੇ ਕਦੇ ਰੋਟੀਆਂ ਦੀ ਬਰਫੀ ਬਣਾ ਦਿੰਦੇ ਆ। ਤੇ ਜੇਲ੍ਹ ਵਾਲੇ ਜੋ ਮਰਜ਼ੀ ਦੇਈ ਜਾਣ, ਪਰ ਪਿਤਾ ਜੀ ਰੋਟੀਆਂ ਤੇ ਦਾਲ ਭਾਜੀ ਤੋਂ ਆਪਣੇ ਪਸੰਦ ਦਾ ਖਾਣਾ ਬਣਾ ਕੇ ਹੀ ਖਾਂਦੇ ਆ। ਅੰਬ ਦੇ ਅਚਾਰ ਦੀ ਇੱਕ ਫਾੜੀ ਤੋਂ ਪੂਰਾ ਸਾਬਤ ਅੰਬ ਬਣਾ ਲੈਂਦੇ ਆ, ਤੇ ਚਾਹ ਚਾਰ ਵਾਲੀਆਂ ਜਿਹੜੀਆਂ ਮਿਰਚਾਂ ਤੋਂ ਉਹ ਅੱਕੇ ਕੇਲੇ ਦੀਆਂ ਛੱਲੀਆਂ ਬਣਾ ਕੇ ਖਾ ਲੈਂਦੇ ਆ। ਮਦਨ ਪੰਡਤ ਕਹਿੰਦਾ, ਮੈਂ ਤਾਂ ਇਉਂ ਵੀ ਸੁਣਿਆ ਕਿ ਬਾਬਾ ਰਾਤ ਨੂੰ ਸੌਣ ਵੇਲੇ ਇੱਟਾਂ ਵਾਲੇ ਥੜੇ ਦਾ ਪਲੰਘ ਬਣਾ ਕੇ ਭੂਤਾਂ ਤੋਂ ਪੋਲੇ ਪੋਲੇ ਗੱਦੇ ਮੰਗਵਾ ਕੇ ਸੌਂਦਾ ਹੈ। ਜਦੋਂ ਨੂੰ ਦੂਜੇ ਕੈਦੀ ਉੱਠਦੇ ਆ, ਉਦੋਂ ਨੂੰ ਭੂਤਾਂ ਨੂੰ ਗੱਦੇ ਤੋਂ ਪਲੰਘ ਤੇ ਲੈ ਜਾਂਦੀਆਂ ਤੇ ਰਾਤ ਨੂੰ ਸੌਣ ਵੇਲੇ ਫਿਰ ਮੰਗਵਾ ਲੈਂਦਾ ਹੈ। ਕੋਈ ਸਮਝ ਨਹੀਂ ਆਉਂਦੀ ਯਾਰ। ਜਾਗਰ ਸੋਂ ਠੇਕੇਦਾਰ ਜਿਹੜਾ ਉਹ ਕਹਿੰਦਾ, ਮੈਂ ਇਉਂ ਸੁਣਿਆ ਵੀ ਬਾਬੇ ਨੇ ਇੱਕ ਦਿਨ ਆਪ ਦੀ ਬੈਰਕ ਦਾ ਦਰਵਾਜ਼ਾ ਹੀ ਦੂਜੇ ਪਾਸੇ ਨੂੰ ਕਰਤਾ। ਜਦੋਂ ਜੇਲ੍ਹ ਵਾਲੇ ਉਧਰਲੇ ਪਾਸੇ ਦਰਵਾਜ਼ੇ ਵੱਲ ਗਏ ਤਾਂ ਫੇਰ ਤੀਜੇ ਪਾਸੇ ਨੂੰ ਕਰਤਾ। ਅਕੇ ਜਦੋਂ ਚਾਰੇ ਪਾਸੇ ਖੜ ਗਏ ਤਾਂ ਬਾਬੇ ਨੇ ਬੈਰਕ ਦਾ ਦਰਵਾਜ਼ਾ ਛੱਡ ਤੇ ਛੱਤ ਤੇ ਜਾ ਕੇ ਕੱਢਿਆ। ਕਹਿੰਦੇ ਬੈਰਕ ਨੂੰ ਇਉਂ ਘੁਮਾਈ ਫਿਰਦਾ ਜਿਵੇਂ ਜਗਰਾਵਾਂ ਦੀ ਰੋਸ਼ਨੀ ਤੇ ਝੰਡੋਲ ਘੁੰਮਦੀ ਹੁੰਦੀ ਹੈ। ਇੰਨੇ ਚਿਰ ਨੂੰ ਨੱਥਾ ਅਮਲੀ ਵੀ ਸੱਥ ਵਿੱਚ ਆ ਦੜਕਿਆ। ਬਾਬਾ ਪਾਖਰ ਸਿਉਂ ਨੱਥੇ ਅਮਲੀ ਨੂੰ ਕਹਿੰਦਾ, ਓਏ ਸੁਣਾ ਬਾਈ ਨੱਥਾ ਸਿਆਂ, ਕੀ ਸੁਣ ਸੁਣਾ ਕੇ ਆਇਆ ਸਰਸੇ ਵਾਲੇ ਬਾਬੇ ਬਾਰੇ? ਤੇ ਨੱਥਾ ਅਮਲੀ ਬਾਬੇ ਪਾਖਰ ਸਿਉਂ ਨੂੰ ਕੁਝ ਤੜ ਚ ਬੋਲਿਆ, ਬਾਬਾ ਤਾਂ ਬਾਬਾ ਨਾਨਕੀ ਸੀ, ਬਾਬਾ ਪਾਖਰ ਸਿਆਂ, ਬਾਕੀ ਦੇ ਤਾਂ ਪਖੰਡੀ ਸਾਧ ਹੀ ਨੇ। ਅੱਛਾ, ਮਾਲਾ ਨੰਬਰਦਾਰ ਕਹਿੰਦਾ, ਚੱਲ ਸਰਸੇ ਵਾਲੇ ਬਾਰੇ ਦੱਸ ਦੇ ਕੀ ਹਾਲ ਹੈ ਉਹਦਾ।
ਜੇਲ੍ਹ ਵਿੱਚ। ਕਹਿੰਦੇ ਜੇਲ੍ਹ ਚੋਂ ਮੱਖੀ ਬਣ ਕੇ ਨਿਕਲ ਜਾਂਦਾ ਤੇ ਨਿੱਤ ਮੋਦੀ ਨਾਲ ਦਿੱਲੀਓਂ ਰੋਟੀ ਖਾ ਕੇ ਮੁੜਦਾ ਹੈ। ਨੱਥਾ ਅਮਲੀ ਟਿੱਚਰ 'ਚ ਕਹਿੰਦਾ, ਭਜਨੇ ਰਾਠ ਕੀ ਬੁੜੀ ਕਹੀ ਜਾਂਦੀ ਹੈ ਕਿ ਪਿਤਾ ਜੀ ਜੇਲ੍ਹ ਦੇ ਸਾਰੇ ਕੈਦੀਆਂ ਨੂੰ ਵਾਰੀ-ਵਾਰੀ ਚਿੜੀਆਂ ਕਬੂਤਰ ਬਣਾ ਕੇ ਰਾਤ ਨੂੰ ਉਹਨਾਂ ਨੂੰ ਆਪੋ ਆਪਣੀ ਘਰੇ ਪਹੁੰਚਾ ਦਿੰਦੇ ਆ ਤੇ ਫਿਰ ਤੜਕੇ ਨੂੰ ਹਾਜ਼ਰੀ ਲੱਗਣ ਵੇਲੇ ਨੂੰ ਸਾਰੇ ਦੇ ਸਾਰੇ ਫੇਰ ਹਾਜ਼ਰ ਕਰ ਦਿੰਦੇ ਆ। ਅਕੇ ਕੈਦੀ ਕਹਿੰਦੇ ਜਦੋਂ ਰੱਬ ਹੀ ਜੇਲ੍ਹ ਵਿੱਚ ਆ ਗਿਆ ਤਾਂ ਅਸੀਂ ਬਾਹਰ ਨਿਕਲ ਕੇ ਕਰਨਾ ਵੀ ਕੀ ਹੈ। ਸੱਥ 'ਚ ਗੱਲਾਂ ਸੁਣੀ ਜਾਂਦਾ ਬਿਸ਼ਨੇ ਦਾ ਜੋਗਾ ਕਹਿਣ ਲੱਗਾ, ਇੱਕ ਫਿਲਮ ਜੀ ਫਿਲਮ ਜੀ 'ਚ ਇਹ ਸਾਧ ਕਹੀ ਜਾਂਦੇ ਆ, ਜਿੰਨੇ ਗੇਅਰ ਕਢਾਉਣੇ ਆ ਕਢਾ ਲਓ, ਅਸੀਂ ਲੋਕਾਂ ਦੇ ਗੇਅਰ ਹੀ ਤਾਂ ਕੱਢਣ ਆਏ ਆ। ਲੈ ਦੱਸ, ਬਾਬਾ ਲੋਕਾਂ ਦੇ ਗੇਅਰ ਕੱਢਦਾ ਕੱਢਦਾ ਆਪਣੇ ਹੀ ਗੇਅਰ ਕਢਾ ਕੇ ਬਹਿ ਗਿਆ ਈ। ਨੱਥਾ ਅਮਲੀ ਕਹਿੰਦਾ, ਗੰਢੇ ਭੋਲੇ ਕਾ ਜੰਟੀ ਦੱਸੇ ਅਕੇ ਜਦੋਂ ਸਾਧ ਨੂੰ ਜੱਜ ਨੇ ਦੋਸ਼ੀ ਕਹਿ ਦਿੱਤਾ ਤਾਂ ਸਾਧ ਦੇ ਚੇਲਿਆਂ ਨੇ ਪੁਲਿਸ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਉਧਰ ਪੁਲਿਸ ਨੇ ਵੀ ਕੱਸਤੀਆਂ ਫਿਰ ਨਬਜ਼ਾਂ। ਦੋਵਾਂ ਦੀ ਲੜਾਈ 'ਚ ਕਿਤੇ ਆਪਣੇ ਪਿੰਡ ਵਾਲੀ ਰੇਲੋ ਮਾਈ ਘਿਰ ਗਈ। ਜਦੋਂ ਤਾਂ ਪੁਲਿਸ ਦੀਆਂ ਡਾਂਗਾਂ ਪੈਣ ਲੱਗ ਜਾਣ ਤਾਂ ਰੇਲੋ ਸਾਧ ਦੇ ਚੇਲਿਆਂ ਵੱਲ ਨੂੰ ਭੱਜ ਲਏ ਤੇ ਜਦੋਂ ਸਾਧ ਦੇ ਚੇਲਿਆਂ ਵੱਲੋਂ ਰੋੜੇ ਚੱਲਣ ਤਾਂ ਡਲਿਆਂ ਦਾ ਮੀਂਹ ਵਰਨ ਲੱਗ ਪਵੇ ਤਾਂ ਰੇਲੋ ਪੁਲਿਸ ਵੱਲ ਨੂੰ ਭੱਜ ਲਵੇ। ਰੈਲੋ ਮਾਈ ਵਿੱਚ ਵਿਚਾਲੇ ਫਸੀ ਫਸੀ, ਕਦੀ ਗਾਂਹ ਤੇ ਕਦੀ ਪਿਛਾਂਹ, ਇਉਂ ਭੱਜੀ ਫਿਰੇ ਜਿਵੇਂ ਸੈਦੋ ਵਾਲਾ ਰੂਪਾ ਕੌਡੀ ਖੇਡਦਾ। ਓਨਾ ਹੀ ਗਾਹਾਂ ਨੂੰ ਭਜਾ ਲੈ ਭੱਜ ਲੈਂਦਾ ਤੇ ਓਨਾ ਹੀ ਬਾਹਲਾ ਪਿਛਲਖੁਰੀ ਭੱਜਦਾ ਸੀ। ਅਕੇ ਰੌਲੇ ਦੋ ਢਾਈ ਘੰਟੇ ਸੈਦੋ ਵਾਲਾ ਰੂਪਾ ਹੀ ਬਣੀ ਫਿਰਦੀ ਰਹੀ, ਕਦੇ ਗਾਂਹ ਕਦੇ ਪਿਛਾਂਹ। ਹਾਰ ਕੇ ਜਦੋਂ ਦੋਵਾਂ ਪਾਸਿਆਂ ਤੋਂ ਕੁੱਟ ਖਾ ਕੇ ਡਿੱਗ ਪਈ, ਫੇਰ ਚੱਕ ਕੇ ਹਸਪਤਾਲ ਲੈ ਗਏ। ਬਾਬੇ ਪਾਖਰ ਸੋਹ ਨੇ ਪੁੱਛਿਆ, ਹੁਣ ਆ ਗਈ ਆ ਪਿੰਡ ਤਾਂ ਉੱਥੇ ਹਸਪਤਾਲ 'ਚ ਹੀ ਆ? ਸੀਤਾ ਮਰਾਸੀ ਕਹਿੰਦਾ, ਹੁਣ ਤਾਂ ਘਰੇ ਕੁਕੜੀ ਬਣੀ ਪਈ ਆ। ਹੁਣ ਸਾਧ ਦੇ ਨਾਂ ਤੋਂ ਇਉਂ ਡਰਦੀ ਆ ਜਿਵੇਂ ਚਿੱਕੜ 'ਚੋਂ ਨਿਕਲੇ ਗਾਰੇ ਨਾਲ ਲਿਬੜੇ ਸੂਰ ਤੋਂ ਕਤੂਰਾ ਡਰਦਾ ਹੁੰਦਾ ਹੈ। ਮਾਲੇ ਨੰਬਰਦਾਰ ਨੇ ਅਮਲੀ ਨੂੰ ਪੁੱਛਿਆ, ਕਿਉਂ ਅਮਲੀਆ, ਆਪਣੇ ਪਿੰਡ ਦੇ ਕਿਸੇ ਹੋਰ ਨੂੰ ਵੀ ਕੁਝ ਦੱਖੂ ਦਾਣਾ ਮਿਲਿਆ ਕਿ ਰੇਲੋ ਹੀ ਚੱਕ ਲਿਆਈ ਸ਼ੱਕਰ ਪਾਰਿਆਂ ਵਾਲਾ ਸਾਰਾ ਟੋਕਰਾ? ਅਮਲੀ ਕਹਿੰਦਾ, ਉਹ ਸਾਰੇ ਪਿੰਡ ਦੇ ਪ੍ਰੇਮੀਆਂ ਦੇ ਵੰਡੇ ਦੀ ਕੁੱਟ ਰੇਲੋ ਮਾਈ ਤੇ ਹੀ ਪੈ ਗਈ ਸੀ। ਹੁਣ ਮੂੰਹ ਸਿਰ ਇਉਂ ਵਲੇਟੀ ਪਈ ਐ ਜਿਵੇਂ ਮੱਝ ਦੇ ਜੜ੍ਹਾਂ ਚੋਂ ਟੁੱਟੇ ਸਿੰਗ ਤੇ ਕਾਲੇ ਤੇਲ ਨਾਲ ਭਿਉਂ ਕੇ ਬੋਰੀ ਬੰਨੀ ਹੁੰਦੀ ਹੈ ਨਾ, ਬਈ ਕਿਤੇ ਕੀੜੇ ਨਾ ਪੈ ਜਾਣ।
ਬਾਬਾ ਪਾਖਰ ਸਿੰਘ ਕਹਿੰਦਾ, ਚਲੋ ਖਾਂ ਯਾਰ, ਫੇਰ ਤਾਂ ਪਤੇ ਸੁਤੇ ਨੂੰ ਹੀ ਜਾ ਆਈਏ। ਇੱਕ ਤਾਂ ਉਹ ਵਿਚਾਰੇ ਟਾਈਮ ਜਾਂ ਪਾਸ ਕਰਦੇ ਆ ਤੇ ਇੱਕ ਤੋਂ ਆ ਨਵੀਂ ਹੀ ਆਫਤ ਆ ਪਈ ਆ, ਚਲੋ ਉੱਠੋ ਚੱਲੀਏ। ਬਾਬੇ ਪਾਖਰ ਸਿਉਂ ਦਾ ਕਹਿਣਾ ਮੰਨ ਕੇ ਸੱਥ 'ਚ ਬੈਠੇ ਸਾਰੇ ਜਣੇ ਰੈਲੋ ਮਾਈ ਦੇ ਘਰ ਉਹਦਾ ਪਤਾ ਲੈਣ ਨੂੰ ਚੱਲ ਪਏ। ਸੋ ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ। ਤੁਹਾਡਾ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।